ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਲੌਗ ਦੀ ਹੋ ਗਈ ਆ ਜੀ ਸ਼ੁਰੂਆਤ ਕਿ ਸਿੰਘ ਸਾਡੇ ਤਕਰੀਬਨ ਤਿਆਰ ਹੋ ਗਏ ਆ ਤੇ ਅੱਜ ਵਿੱਦਿਆ ਗਾਰਡਨ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਸਾਡਾ ਪਰਫਾਰਮੈਂਸ ਆ ਔਰ ਜੱਗਾ ਰੈਡੀ ਹੋ ਗਿਆ?
ਖਾਲਸਾ ਵਾਹਿਗੁਰੂ ਜੀ।
ਸਾਰੇ ਸਿੰਘਾਂ ਨੂੰ, ਸਾਰੇ ਤਿੰਨ ਵਜੇ ਸਿੰਘ ਤਿਆਰ ਆ।
ਸਿੰਘ ਰੈਡੀ ਆ।
ਬਾਹਰ ਜਾ ਕੇ।
ਹਾਂਜੀ, ਸਾਡਾ ਇੱਕ ਸਿੰਘ ਪੰਥਪ੍ਰੀਤ ਸਿੰਘ ਜੀ, ਵੀਡੀਓ ਵੇਖਣ ਡੀਆਂ ਦਾਸ ਹੋਣਾਂ ਦੀਆਂ, ਇੱਧਰ ਚੈੱਕ ਕਰੋ। ਸਾਡੇ ਬਾਕੀ ਸਿੰਘ ਬਲਵਿੰਦਰ ਸਿੰਘ ਜੀ, ਆਹ ਮੁੰਡਾ ਬਹੁਤ ਐਂਡ ਕਰਾਦਾ ਏ। ਤਾਰਾ ਸਿੰਘ ਜੀ ਆਏ ਅੱਜ, ਸਹਿਜ ਜੀ। ਸਾਰੇ ਜਣੇ ਰੈਡੀ ਹੋ ਚੁੱਕੇ ਆ, ਬਸ ਚੱਲੇ ਆ ਨਾ ਸਹਿਜ। ਸਾਡੇ ਬਾਕੀ ਦੋ ਸਿੰਘ ਥੱਲੇ ਆ।
ਅਸੀਂ ਨਾ, ਸਾਨੂੰ ਇੱਟਾਂ ਦੀ ਲੋੜ ਪੈ ਗਈ, ਰਾਹ 'ਚ ਰੁਕ ਕੇ। ਅਸੀਂ ਆਏ ਆ ਕਲਸੀ ਵੀਰ ਕੋਲ ਤੇ ਕਲਸੀ ਵੀਰ ਦਾ ਤੇ ਕੀ ਕਰਦੇ ਵੀਰ ਕੋਲ ਤੇ ਸਾਡਾ ਸੁਖਪਾਲ ਸਿੰਘ।
ਕੋਈ ਗੱਲ ਨਹੀਂ ਯਾਰ।
ਤੇ ਮੋਟੂ ਨੂੰ ਬੁਲਾਉਣੇ, ਆ ਜਾਓ। ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਕਰ ਲਾ ਸਰਦਾਰ ਨੂੰ, ਸਰਦਾਰ ਨੂੰ ਹੱਲ ਕਰ ਲਾ, ਹੱਲ ਕਰ, ਹੱਲ ਕਰ ਲਾ, ਹੱਲ ਕਰ ਲਾ, ਹੱਲ ਕਰ ਲਾ। ਉਹ ਐਦਾਂ ਕਦੀ ਮੈਂ ਕਰਨਾ ਥੋੜਾ। ਮੈਂ ਕਦੀ ਮਾਰ ਮਾਰ ਉਹ ਵੀ ਮਾਰ ਇਹਨੂੰ ਤਕਰੀਬਨ ਸਾਰੇ ਨੇ ਜਾਣਦੇ ਹੀ ਨਹੀਂ। ਸ਼ੁਰੂ। ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਤੁਸੀਂ ਸਾਰਿਆਂ ਨੇ ਸਾਨੂੰ ਟੀਵੀ ਚੈਨਲਾਂ ਤੇ ਦੇਖਿਆ, ਹਿੰਦੀ ਫਿਲਮਾਂ ਦੇ ਵਿੱਚ, ਪੰਜਾਬੀ ਮੂਵੀਆਂ ਜਾਂ ਧਾਰਮਿਕ ਗਾਣਿਆਂ ਦੇ ਵਿੱਚ ਦੇਖਿਆ ਔਰ ਅੱਜ ਤੁਹਾਡੇ ਵਿੱਚ ਨਿਸ਼ਾਨੇ ਖਾਲਸਾ ਗਰੁੱਪ ਦੇ ਸਿੰਘ ਪਹੁੰਚੇ ਨੇ। ਔਰ ਕਿ ਦੇਖੋ ਸਿੰਘ ਸੂਰਮੇ ਨੇ ਜੱਟ ਦੇ, ਦੇਖੋ ਸਿੰਘ ਸੂਰਮੇ ਨੇ ਜੱਟ ਦੇ, ਉਹ ਕਿਵੇਂ ਖੱਡਿਆ ਦੋ ਧਾਰਿਆਂ ਦੇ ਨੱਚਦੇ। ਸੋ ਇੱਕ ਜੈਕਾਰੇ ਦੀ ਸਾਂਝ ਪਾ ਕੇ ਤੁਸੀਂ ਸਾਰਿਆਂ ਨੇ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰਿਆਂ ਨੇ ਜਵਾਬ ਦਿਓ, ਹਾਜ਼ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਲਵਾਈਏ। ਸੋ ਗੱਜ ਕੇ ਆਖੋ ਜੀ, ਬੋਲੇ ਸੋ ਨਿਹਾਲ।
ਤਿੱਖੇ ਨੇਜੇ ਮੂਹਰੇ ਚੌੜੇ ਸੀਨੇ ਸਿੰਘਾਂ ਦੇ, ਦੁਸ਼ਮਣਾਂ ਦੇ ਹੰਕਾਰ ਵੀ ਸਾਰੇ ਤੋੜੇ ਸਿੰਘਾਂ ਨੇ। ਦੁਸ਼ਮਣਾਂ ਦੇ ਹੰਕਾਰ ਵੀ ਸਾਰੇ ਤੋੜੇ ਸਿੰਘਾਂ ਨੇ। ਤਿੱਖੇ ਨੇਜੇ ਮੂਹਰੇ ਚੌੜੇ ਸੀਨੇ ਸਿੰਘਾਂ ਨੇ, ਦੁਸ਼ਮਣਾਂ ਦੇ ਹੰਕਾਰ ਵੀ ਸਾਰੇ ਤੋੜੇ ਸਿੰਘਾਂ ਨੇ। ਉਹ ਵਿੱਚ ਮੈਦਾਨ ਦੇ ਥਾਪੀ ਮਾਰ ਕੇ ਪੈਂਤੜਾ ਕੱਢੀਦਾ। ਟੱਕਰ ਲੈਂਦੇ ਸਿੰਘਾਂ ਨਾਲ ਤੇ ਵੱਡੀ ਦਾ, ਉਹ ਟੱਕਰ ਲੈਂਦੇ ਸਿੰਘਾਂ ਨਾਲ ਤੇ ਵੱਡੀ ਦਾ। Nishan e khalsa, Nishan e khalsa, Nishan e khalsa, Nishan e khalsa. ਬਲਦੀ ਅੱਗ ਵਿੱਚ ਬਰਫ਼ ਦਾ ਸੱਚਾ ਬਾਹ ਨਾਲ ਤੋੜ ਦਈਏ, ਸਰੀਏ ਸੰਗਲ ਲੱਕਾਂ ਨਾ ਬੰਨ ਬੰਨ ਮਰੋ।
ਕਰਦਾ ਵੱਟ ਨਿਸ਼ਾਨੇ ਖਾਲਸਾ, ਅਣਖ ਨਾਲ ਭਰਿਆ, ਕਦੇ ਨਾ ਡਰਿਆ, ਅੱਗੇ ਹੋ ਖੜਿਆ ਨਿਸ਼ਾਨੇ ਖਾਲਸਾ। ਉਹ ਤੇਰਾ ਤੇਰਾ ਤੋਲੇ, ਵੈਰੀ ਨੂੰ ਰੋਲੇ, ਕਦੇ ਨਾ ਡੋਲੇ ਨਿਸ਼ਾਨੇ ਖਾਲਸਾ। ਉਹ ਕੌਮ ਦਾ ਪ੍ਰਚਾਰ, ਗੱਤਕੇ ਨਾਲ ਪਿਆਰ, ਕੁਰਬਾਨੀ ਲਈ ਤਿਆਰ, ਨਿਸ਼ਾਨੇ ਖਾਲਸਾ। ਪਲ ਪੱਖੀਓ ਸ਼ੇਰ।
ਰੱਖੀ ਨਿਸ਼ਾਨੇ ਖਾਲਸਾ ਦੀ, ਸੋਧਣੇ ਆ ਵੈਰੀ ਜਿਹੜੇ ਮੂਹਰੇ ਹੋ ਖੜਦੇ।
ਉਹ ਕਲਗੀਧਰ ਨੇ ਪੈਦਾ ਕੀਤੇ ਸਿੰਘ ਜੋ ਬਣੇ ਚਟਾਨ, ਬੇੜੀ ਉੱਤੇ ਪੱਟਣ ਪੈਂਦੀ ਅੰਦਰ ਜਿਵੇਂ ਤੂਫਾਨ। ਉਹ ਕਲਗੀਧਰ ਨੇ ਪੈਦਾ ਕੀਤੇ ਸਿੰਘ ਜੋ ਬਣੇ ਚਟਾਨ।
ਸਿੰਘ ਦੇ ਸਿਰ ਤੇ ਅੱਗ ਭਾਂਬੜਾਂ ਵਾਂਗਰ ਮੱਚਦੀ ਏ, ਜਦ ਗੋਲਾ ਘੁੰਮੇ ਅੱਗ ਵਲਾਤਾ ਤਪਦੀ ਤਪਦੀ ਏ। ਗੋਲਾ ਘੁੰਮੇ ਅੱਗ ਵਲਾਤਾ ਤਪਦੀ ਤਪਦੀ ਏ। ਉਹ ਵੜਦਾ ਗੋਲਾ ਮੂੰਹ ਵਿੱਚ ਅੱਗ ਦਾ ਪਾ ਕੇ ਦੱਬੀਦਾ। ਟੱਕਰ ਲੈਂਦੇ ਸਿੰਘਾਂ ਦਾ ਤੂੰ ਤੇ ਵੱਟੀ ਦਾ, ਉਹ ਟੱਕਰ ਲੈਂਦੇ ਸਿੰਘਾਂ ਦਾ ਤੂੰ ਤੇ ਵੱਟੀ ਦਾ। ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ।
ਟਰੈਕਟਰ ਜੀਪਾਂ ਆਪਣੇ ਉੱਤੋਂ ਲੰਘਾਉਂਦੇ ਆ, ਵਿੱਚ ਸਟੇਜਾਂ ਉਂਗਲਾਂ ਉੱਤੇ ਮੌਤ ਨਚਾਉਂਦੇ ਆ। ਪੈਰਾਂ ਦੇ ਨਾਲ ਰੱਸਾ ਬੰਨ੍ਹ ਪੁੱਠਾ ਲਮਕਾਈਦਾ, ਉਹ ਖਾੜਾ ਵੀ ਪੂਰੇ ਜੋਸ਼ ਨਾਲ ਅੱਤੀ ਹਿਲਾਈਦਾ, ਖਾੜਾ ਵੀ ਪੂਰੇ ਜੋਸ਼ ਨਾਲ ਅੱਤੀ ਹਿਲਾਈਦਾ। ਖੰਜਰਾਂ ਦੇ ਨਾਲ ਅੱਖਾਂ ਵਿੱਚੋਂ ਸੁਰਮਾ ਕੱਢੀਦਾ। ਟੱਕਰ ਲੈਂਦੇ ਸਿੰਘਾਂ ਦਾ ਤੂੰ ਤੇ ਵੱਟੀ ਦਾ, ਉਹ ਟੱਕਰ ਲੈਂਦੇ ਸਿੰਘਾਂ ਦਾ ਤੂੰ ਤੇ ਵੱਟੀ ਦਾ। ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ।
ਕੰਧਾਂ ਦੇ ਨਾਲ ਤਾਰਾਂ ਕੁੜੀਆਂ ਖਿੱਚ ਵਿਖਾਉਂਦੀਆਂ ਨੇ, ਨਾਰੀਅਲ ਪੱਥਰ ਬਰਫਾਂ ਸਿਰ ਤੇ ਰੱਖ ਚੜਾਉਂਦੀਆਂ ਨੇ। ਚੂੜੀਆਂ ਛੱਡ ਕੇ ਕੜੇ ਹੱਥਾਂ ਵਿੱਚ ਪਾਉਂਦੀਆਂ ਸ਼ੇਰਨੀਆਂ, ਘੁਮੰਡ ਕੋਟਲੇ ਬਖਸ਼ੇ ਫੇਰ ਘੁਮਾਉਂਦੀਆਂ ਸ਼ੇਰਨੀਆਂ, ਕੋਟਲੇ ਬਖਸ਼ੇ ਫੇਰ ਘੁਮਾਉਂਦੀਆਂ ਸ਼ੇਰਨੀਆਂ। ਖਿੱਚ ਕਮਾਨੋਂ ਤੀਰ ਵੈਰੀ ਵੱਲ ਸਿੱਧਾ ਛੱਡੀਦਾ।
ਟੱਕਰ ਲੈਂਦੇ ਸਿੰਘਾਂ ਨਾਲ ਝੂਠ ਤੇ ਵੱਟੀ ਦਾ, ਟੱਕਰ ਲੈਂਦੇ ਸਿੰਘਾਂ ਨਾਲ ਝੂਠ ਤੇ ਵੱਟੀ ਦਾ। ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ।
ਭਗਤ ਸਿੰਘ ਦਾ ਕਾਰਨਾਮਾ ਇੱਕ ਸਿੰਘ ਦਿਖਾਉਂਦਾ ਏ, ਪਰਬਤ ਲੰਮਾ ਪੈ ਕੇ ਪੂਰੇ ਜੌਹਰ ਦਿਖਾਉਂਦਾ ਏ। ਚਾਰ ਕੁ ਮੋਟਰਸਾਈਕਲ ਬਾਹਾਂ ਦੇ ਨਾਲ ਰੋਕ ਦਿੰਦਾ, ਮੂੰਹ ਵਿੱਚ ਉਂਗਲਾਂ ਪਾ ਲੈਂਦਾ ਜੋ ਸਾਨੂੰ ਵੇਖ ਲੈਂਦਾ, ਉਂਗਲਾਂ ਪਾ ਲੈਂਦਾ ਜੋ ਸਾਨੂੰ ਵੇਖ ਲੈਂਦਾ। ਬੱਬਰ ਸ਼ੇਰਾਂ ਵਾਂਗੂ ਵਿੱਚ ਮੈਦਾਨੇ ਗੱਜੀਦਾ।
ਟੱਕਰ ਲੈਂਦੇ ਸਿੰਘਾਂ ਨਾਲ ਝੂਠ ਤੇ ਵੱਟੀ ਦਾ, ਟੱਕਰ ਲੈਂਦੇ ਸਿੰਘਾਂ ਨਾਲ ਝੂਠ ਤੇ ਵੱਟੀ ਦਾ। ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ, ਨਿਸ਼ਾਨੇ ਖਾਲਸਾ। ਬੋਲਦਾ ਘੱਟ ਕਰਾਉਂਦਾ ਅੱਤ ਤੇ ਕੱਢਦਾ ਵੱਟ ਨਿਸ਼ਾਨੇ ਖਾਲਸਾ। ਅਣਖ ਨਾਲ ਭਰਿਆ ਕਦੇ ਨਾ ਡਰਿਆ, ਅੱਗੇ ਹੋ ਖੜਿਆ ਨਿਸ਼ਾਨੇ ਖਾਲਸਾ। ਉਹ ਤੇਰਾ ਤੇਰਾ ਤੋਲੇ ਵੈਰੀ ਨੂੰ ਰੋਲੇ, ਕਦੇ ਨਾ ਡੋਲੇ ਨਿਸ਼ਾਨੇ ਖਾਲਸਾ। ਉਹ ਕੌਮ ਦਾ ਪ੍ਰਚਾਰ, ਗੱਤਕੇ ਨਾਲ ਪਿਆਰ, ਕੁਰਬਾਨੀ ਲਈ ਤਿਆਰ, ਨਿਸ਼ਾਨੇ ਖਾਲਸਾ।
ਕਾਫੀ 20 ਸਾਲ ਪੁਰਾਣੀ ਮਿਹਨਤ ਬੋਲਦੀ ਆ।
ਸੰਗਲ ਲੱਕਾਂ ਨਾ ਰੋੜ ਲਈਏ।
ਹਾਂ।
ਸਿੰਘ ਦੇ ਸਿਰ ਤੇ ਅੱਗ ਵੱਟਦੀ ਏ, ਜਦ ਗੋਰਾ ਘੁੰਮੇ ਅੱਗ ਵਰਾਤਾ ਧਰਤੀ ਤਪਦੀ ਏ। ਉਹ ਬੰਦਾ ਸੋਹਣਾ ਮੂੰਹ ਵਿੱਚ ਅੱਗ ਦਾ।
ਇਹ
ਖੰਜਰਾਂ ਦੇ ਨਾਲ ਅੱਖਾਂ ਵਿੱਚੋਂ ਸੁਰਮਾ ਕੱਢੀਦਾ।
ਦੀ ਸਮਾਪਤੀ ਹੈ ਜੀ। ਸੋ ਇੱਕ ਵਾਰ ਜਿੰਨੇ ਵੀ ਭੈਣ ਭਰਾ ਇੱਥੇ ਜੁੜ ਕੇ ਬੈਠੇ ਨੇ, ਜਿਨ੍ਹਾਂ ਨੇ ਸ਼ਸਤਰ ਵਿੱਦਿਆ ਦਾ ਆਨੰਦ ਲਿਆ, ਸੋ ਅਸੀਂ ਜੈਕਾਰਿਆਂ ਦੇ ਨਾਲ ਸਾਂਝ ਪਾਵਾਂਗੇ। ਤੁਸੀਂ ਸਾਰਿਆਂ ਨੇ ਜੈਕਾਰਿਆਂ ਨਾਲ ਸਾਂਝ ਪਾਉਣੀ ਹੈ, ਕੋਈ ਰਸਨਾ ਵਾਂਝੀ ਨਾ ਹੋਵੇ। ਅਸੀਂ ਬੇਨਤੀ ਕਰਦੇ ਹਾਂ, ਬਾਬਾ ਅਮਰਜੀਤ ਸਿੰਘ ਜੀ ਸਟੇਜ ਤੇ ਆਇਓ ਕਰੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਗੇ ਜੀ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਜੋ ਅੱਜ ਖੁਸ਼ੀ ਦਾ ਸਮਾਗਮ ਸਰਦਾਰ ਪਰਮਜੀਤ ਸਿੰਘ ਜੀ, ਉਹਨਾਂ ਦੇ ਛੋਟੇ ਭਰਾ ਦਾ, ਜੋ ਵਿਦੇਸ਼ ਵਿੱਚ ਰਹਿੰਦੇ ਆ, ਉਹਨਾਂ ਨੂੰ ਗੁਰੂ ਸਾਹਿਬ ਨੇ ਜੋ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜਿਸ ਖੁਸ਼ੀਆਂ ਵਾਸਤੇ, ਧਨ ਦੌਲਤਾਂ ਵਾਸਤੇ ਆਪਾਂ ਦੇਸਾਂ ਪ੍ਰਦੇਸਾਂ ਦੇ ਵਿੱਚ ਜਾਂਦੇ ਹਾਂ ਤੇ ਬੱਚਿਆਂ ਦੀਆਂ ਲੋੜਾਂ ਹੁੰਦੀਆਂ ਵਾ, ਕਿੰਨੇ ਵੀ ਪਦਾਰਥ, ਕਿੰਨੀਆਂ ਵੀ ਧਨ ਦੌਲਤਾਂ ਹੋਣ, ਪਰ ਪਰਮੇਸ਼ਰ ਦਾ ਕਹਿਣਾ, ਪੁੱਤੀ ਗੰਢ ਪਵੇ ਸੰਸਾਰ, ਕਿਉਂਕਿ ਪੁੱਤਾਂ ਦੀ ਜ਼ਰੂਰਤ ਇਹ ਹਰ ਇੱਕ ਮਨੁੱਖ ਨੂੰ ਰਹਿੰਦੀ ਆ। ਤੇ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਨਗਰ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਇਹਨਾਂ ਬੱਚਿਆਂ ਨੂੰ ਮਹਾਰਾਜ ਵਿੱਦਿਆ ਦਾਨ, ਤੰਦਰੁਸਤੀਆਂ ਬਖਸ਼ਣ, ਕਿਉਂਕਿ ਜੋ ਅੱਜ ਸਮਾਗਮ ਬਾਬਾ ਜੀ ਹੋਣਾਂ ਨੇ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਫਜ਼ੂਲ ਖਰਚੇ, ਨਜਾਇਜ਼ ਖਰਚੇ ਪੈਲਸਾਂ ਦੇ ਵਿੱਚ, ਵਿਆਹਾਂ ਦੇ ਵਿੱਚ ਕਰ ਲੈਂਦੇ ਆ, ਤੇ ਆਹ ਜਿਹੜਾ ਧਾਰਮਿਕ ਸਮਾਗਮ ਆ, ਨਿਸ਼ਾਨੇ ਖਾਲਸਾ ਨੇ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਆ ਵਾ, ਗੁਰੂ ਸਾਹਿਬ ਜੀ ਦੀ ਜੋ ਦਾਤ ਆ, ਤੇ ਅੱਜ ਕਿੰਨੇ ਜੌਹਰ ਸਿੰਘਾਂ ਨੇ, ਬੀਬੀਆਂ ਨੇ, ਸਿੰਘਾਂ ਨੇ ਅਤੇ ਛੋਟੇ ਛੋਟੇ ਭੁਝੰਗੀਆਂ ਨੇ ਵਿਖਾਏ ਆ। ਆਉਣ ਵਾਲੇ ਸਮਾਜ ਸਿੱਖ ਦੇ ਵਿੱਚ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਹੋਣੇ ਚਾਹੀਦੇ ਆ ਤੇ ਸਾਰੀ ਸੰਗਤ ਤੱਕ ਇਹਦਾ ਮੈਸੇਜ ਪਹੁੰਚਣਾ ਚਾਹੀਦਾ ਵਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਨਿਸ਼ਾਨੇ ਖਾਲਸੇ ਦੀ ਚੜ੍ਹਦੀ ਕਲਾ ਕਰਨ ਦਸ਼ਮੇਸ਼ ਪਾਤਸ਼ਾਹ ਬਾਬੇ ਸ਼ਹੀਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸੋ ਬੜੇ ਵੱਡੇ ਭਾਗਾਂ ਵਾਲੇ ਆ ਕਿ ਸਾਧੂ ਸਾਨੂੰ ਇੰਨਾ ਪਿਆਰ ਦੇ ਰਹੇ ਨੇ। ਹੁਣ ਅਸੀਂ ਖੇਡਦੇ ਆਏ ਆ, ਹੁਣ ਸਾਡੀ ਸਮਾਪਤੀ ਹੋ ਗਈ ਆ। ਇਹ ਸਿੰਘਣੀ ਆ, ਅੱਜ ਇਹਦੇ ਪੈਰ ਤੇ ਮਾੜੀ ਸੱਟ ਲੱਗੀ ਆ, ਹਰ ਵਾਰ ਲੱਗ ਜਾਂਦੀ ਆ ਤੇ ਇਹ ਠੀਕ ਨਹੀਂ ਆ, ਇਹਨੂੰ ਟਾਈਫਾਇਡ ਹੋਇਆ ਵਾ, ਪਰ ਫਿਰ ਵੀ ਖੂਨ ਵੀ ਘੱਟ ਆ, 7.5 ਗ੍ਰਾਮ ਖੂਨ ਆ, ਤੇ ਫਿਰ ਵੀ ਜਿਹੜਾ ਗੱਤਕੇ ਦੀ ਸੇਵਾ, ਗੱਤਕੇ ਦੇ ਜੌਹਰ ਦਿਖਾ ਰਹੀ ਆ ਬੀਬੀ ਅਮਨਦੀਪ ਕੌਰ।
ਸੰਗਤ ਨੇ ਸੁਰਖਾਰ ਸਿੰਘ ਤੇ ਪੰਜ ਸਿੰਘ ਨੂੰ ਬਹੁਤ ਹੀ ਪਿਆਰ ਦਿੱਤਾ, ਇਨਾਮ ਵੀ ਬਹੁਤ ਦਿੱਤਾ ਹੈ। ਤੇ ਹੁਣ ਅਸੀਂ ਚੱਲੇ ਹਾਂ ਘਰ ਵਾਪਸ।
ਤੇ ਜ਼ੋਰ ਵੀ ਬੜਾ ਲੱਗਾ, ਕੱਲਾ ਇਨਾਮ ਹੀ ਨਹੀਂ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਘੱਟੋ ਘੱਟ 2 ਘੰਟੇ ਪਰਫਾਰਮੈਂਸ ਕਰਨੀ ਆ ਔਰ ਮੂੰਹ ਨਾਲ ਕਹਿ ਦੇਣਾ ਕਿ 2 ਘੰਟੇ।
ਉਹ ਵੀ ਬਿਨਾਂ ਰੁਕੇ।
ਹਾਂ, ਉਹ ਵੀ ਹਾਂ, ਬਿਨਾਂ ਕੋਈ ਬ੍ਰੇਕ ਲਿਆ। ਪਰ ਤੁਹਾਨੂੰ ਪਤਾ ਕਿ ਮੌਸਮ ਗਰਮੀ ਦਾ, ਅੰਦਰ ਪ੍ਰੋਗਰਾਮ ਸੀਗਾ। ਚਲੋ ਬਾਕੀ ਸਿੰਘਾਂ ਦਾ ਵੀ ਬਹੁਤ ਧੰਨਵਾਦ, ਨਿਸ਼ਾਨੇ ਖਾਲਸਾ ਗਰੁੱਪ ਦੇ ਜਿਹੜੇ ਸਿੰਘ ਆ, ਮੈਂ ਹੁਣ ਨਾਂ ਤੇ ਕੀ ਲੈਣਾ, ਸਾਰੇ ਸਿੰਘ ਆਪਣੇ ਬਹੁਤ ਜ਼ੋਰ ਮਾਰਿਆ। ਔਰ ਗੱਲ ਟੈਲੈਂਟ ਦੀ ਕਰੀਏ ਤਾਂ ਟੈਲੈਂਟ ਸਾਡੇ ਗਰੁੱਪ ਦੇ ਸਿੰਘਾਂ ਦੇ ਵਿੱਚ ਇੰਨਾ ਵਾ ਕਿ ਜਦੋਂ ਕੋਈ ਵੇਖਦਾ ਨਾ, ਹੁਣ ਕਈ ਕਹਿ ਦਿੰਦੇ ਜੀ ਤੁਸੀਂ ਬੜਾ ਖਤਰਨਾਕ ਕੰਮ ਕਰਦੇ ਜੇ, ਔਰ ਜਿੱਥੇ ਆਪਾਂ ਸ਼ਸਤਰ ਵਿੱਦਿਆ ਦੀ ਗੱਲ ਕਰੀਏ ਤੇ ਜੇ ਸ਼ਸਤਰ ਵਿੱਦਿਆ ਦੇ ਯੋਧਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਸਿੰਘ ਉਹ ਕਹਿ ਦਿੰਦੇ ਨਾ, ਦੇਖੋ ਸਿੰਘ ਸੂਰਮੇ ਨੇ ਜੱਚਦੇ, ਕਿਵੇਂ ਖੰਡਿਆਂ ਤੋਂ ਧਾਰਿਆਂ ਤੇ ਨੱਚਦੇ ਖੰਡੇ। ਹੁਣ ਅਸੀਂ ਵਾਪਸੀ ਜਾ ਰਹੇ ਹਾਂ। ਸਾਡੇ ਵਲੌਗ ਤੁਸੀਂ ਦੇਖਦੇ ਜੇ, ਸਾਨੂੰ ਬਹੁਤ ਪਿਆਰ ਦਿੰਦੇ ਜੇ। ਗੁਰੂ ਸਾਹਿਬ ਇਸੇ ਤਰ੍ਹਾਂ ਤੁਹਾਡੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਣੀ ਬਾਣੀ ਨਾਲ ਜੁੜੋ। ਅਸੀਂ ਇੱਕ ਦੋ ਰੀਲਾਂ ਬਣਾਈਆਂ, ਉਹ ਰੀਲਾਂ ਅਸੀਂ ਇੰਸਟਾ ਤੇ ਵੀ ਪਾਉਣੀਆਂ ਔਰ ਸ਼ਾਰਟ ਵੀਡੀਓ ਪਾਵਾਂਗੇ, ਤੁਸੀਂ ਦੇਖਿਓ। ਔਰ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਕਰਿਓ, ਜ਼ਰੂਰੀ ਨਹੀਂ ਆ। ਜੇ ਵਧੀਆ ਨਹੀਂ ਲੱਗੂਗਾ ਤਾਂ ਕੋਈ ਨਹੀਂ, ਸਕਿਪ ਕਰ ਦਿਓ, ਕੋਈ ਏਡੀ ਕੋਈ ਆਪਣੀ ਚਿੰਤਾ ਦੀ ਗੱਲ ਨਹੀਂ ਸਾਨੂੰ, ਹਨਾ। ਗੁਰੂ ਸਾਹਿਬ ਚੜ੍ਹਦੀ ਕਲਾ ਕਰੇ। ਵਧੀਆ ਗੁਰੂ ਦੀ ਗੱਲ ਕਰਦੇ ਆ ਤੇ ਠੋਕ ਕੇ ਕਰਦੇ ਆ, ਤਾਂ ਗੁਰੂ ਦੀ ਗੱਲ ਕਰਦੇ ਰਵਾਂਗੇ। ਬਾਕੀ ਠੀਕ ਆ ਜੀ, ਅਗਲੇ ਵਲੌਗ 'ਚ ਮਿਲਦੇ ਆ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।